ਲੈ ਵੀ ਆ ਜਾਓ ਮਿੱਤਰੋ, ਚਾਚਾ ਜੀ ਲੱਗੇ ਹੋਏ ਨੇ ਗੋਡੀ ਕਰਨ ਤੇ ਆਓ ਚੱਲੀਏ ਉਹਨਾਂ ਕੋਲ। ਓ ਚਾਚਾ, ਕੀ ਹਾਲ ਈ ਆ? ਹੈਂ, ਵਧੀਆ ਵਧੀਆ। ਚੱਲ ਰਹੀਆਂ ਗੋਡੀਆਂ ਫਿਰ?
ਹੋਰ ਕੀ ਨਾਲੇ। ਆ ਜਾ।
ਅੱਜ ਮੈਂ
ਹੋਰ ਸੁਣਾ।
ਬਸ ਵਧੀਆ ਵਧੀਆ।
ਬੱਲੇ ਬੱਲੇ ਆ।
ਮੈਂ ਚਾਚੇ ਦੀ ਅੱਜ ਸਬਜ਼ੀ ਜਿਹੜੀ ਆਪਾਂ ਪਾਉਂਦੇ ਰਹੇ ਵਾ, ਹਰੀਆਂ ਭਰੀਆਂ ਕਰ ਦਿੱਤੀ ਕਿ ਨਹੀਂ?
ਲੈ, ਕਿਰਪਾ ਹੋ ਗਈ ਨਾ।
ਹੋਰ ਠੀਕ ਠਾਕ?
ਚੜ੍ਹਦੀ ਕਲਾ। ਵਧੀਆ।
ਇੰਟਰਵਿਊ ਵਧੀਆ ਰਹਿ ਗਈ ਫਿਰ?
ਬਹੁਤ ਵਧੀਆ।
ਚੱਲ ਵਧੀਆ ਹੋ ਗਿਆ।
ਵਧੀਆ।
ਮੈਂ ਸੁਣੀ ਸਾਰੀ, ਬਹੁਤ ਵਧੀਆ ਲੱਗੀ।
ਹਾਂ, ਹਾਂ, ਹਾਂ। ਹੋਰ ਸੁਣਾ।
ਬਸ ਵਧੀਆ।
ਬਸ ਮੈਂ ਹਾਂ ਪੁੱਤਰ, ਜਿਹੜਾ ਆਨੰਦ ਇੱਥੇ ਆਉਂਦਾ ਨਾ, ਉਹ ਕਿਤੇ ਵੀ ਨਹੀਂ ਆਉਂਦਾ।
ਸਹੀ ਗੱਲ ਹੈ।
ਇਹ ਜਿਹੜੀ ਨਾ ਥੋੜ੍ਹਾ ਹੋਵੇ, ਬਹੁਤਾ ਹੋਵੇ, ਇਹ ਕਰਮਾਂ ਵਾਲੀ ਮਿੱਟੀ ਨਾਲ ਜਿਹੜਾ ਪਿਆਰ ਹੈ ਨਾ, ਇਹ ਇਨਸਾਨ ਨੂੰ ਖਿੱਚ ਕੇ ਲੈ ਕੇ ਆਉਂਦਾ। ਪਤਾ ਨਹੀਂ ਕੀ ਅਜੀਬ ਜਿਹਾ ਬਣਿਆ ਪਿਆ, ਜਦੋਂ ਨਾ ਖੇਤ ਗੇੜਾ ਮਾਰੀਏ, ਨਾ ਆਈਏ ਨਾ, ਹੋਰ ਤਰ੍ਹਾਂ ਮਹਿਸੂਸ ਹੁੰਦਾ ਰਹਿੰਦਾ। 2-3 ਦਿਨ ਨਹੀਂ ਆਇਆ ਗਿਆ ਤੇ ਬੜਾ ਹੀ ਅਜੀਬ ਜਿਹਾ ਲੱਗਦਾ ਸੀ। ਅੱਜ ਮੈਂ ਘਰੇ ਰਿਹਾ, ਮੈਂ ਕਿਹਾ ਚਲੋ ਨਾਲੇ ਤਾਂ ਗੇੜਾ ਸ਼ੇੜਾ ਲਾਉਣੇ ਕਣਕ ਤੇ, ਨਾਲੇ ਇੱਧਰ ਆ ਸਬਜ਼ੀ ਤੇ ਸਾਰਾ ਵੇਖਿਆ, ਆ ਗੋਡੀ ਗਾਡੀ ਕਰਨ ਵਾਲੀ ਸੀ। ਮੈਂ ਕਿਹਾ ਹੌਲੀ ਹੌਲੀ ਚਲੋ ਆਪਦਾ ਜਿੰਨਾ ਵੀ ਹੋ ਸਕਦਾ ਓਨਾ ਕਰੀਏ, ਹਨਾ। ਨਾਲੇ ਤਾਂ ਫਸਲ ਹੋ ਜਾਏਗੀ, ਨਾਲੇ ਥੋੜ੍ਹੀ ਘਣੀ ਖਾਣ ਪੀਣ ਨੂੰ ਚਲੋ ਜਿੰਨੀ ਵੀ ਹੋ ਜਾਏਗੀ, ਨਾਲੇ ਸਰੀਰ ਸੈੱਟ ਰਹੇਗਾ।
ਨਾਲੇ ਘਰ ਦੀ ਸਬਜ਼ੀ।
ਨਾਲੇ ਘਰ ਦੀ ਸਬਜ਼ੀ। ਗੱਲ ਇਹ ਆ ਵੀ ਇਹਦੇ 'ਚ ਕਰਮਾਂ ਵਾਲੀ ਜੇ ਰੰਬਾ ਰੱਖਿਆ ਜਾਵੇ ਤੇ ਰੰਬਾ ਫੇਰਦਾ ਰਵੇ ਤੇ ਫੇਰ ਤਾਂ ਇਹ ਭਾਵੇਂ ਥੋੜ੍ਹੀ ਲਾ ਲਓ, ਬਹੁਤੀ ਲਾ ਲਓ, ਆਨੰਦ ਲੈ ਜਾਂਦੀ ਆ।
ਸਹੀ ਗੱਲ ਹੈ।
ਤੇ ਇਸੇ ਕਰਕੇ ਅੱਜ ਸਵੇਰ ਦੇ ਫਿਰ ਇੱਥੇ ਇੱਧਰ ਵੀ ਸਾਰਾ ਕਰਨ ਵਾਲਾ ਸੀ। ਆਹ ਮੂੰਗਰੇ ਮਾਂਗਰੇ ਹੋ ਗਏ ਨੇ, ਆਹ ਥੋਮ ਏ, ਆਹ ਪਰਲੇ ਬੰਨੇ ਆਲੂ ਨੇ, ਉੱਧਰੋਂ ਮੇਥਰੇ, ਮੇਥੀਆਂ, ਗੋਭੀ ਏ, ਮਟਰ ਏ, ਗਾਜਰਾਂ ਨੇ, ਗੋਂਗਲੂ ਨੇ, ਹਨਾ। ਤੇ ਉਹ ਪਾਲਕ ਪੂਲਕ ਏ ਉੱਧਰਲੇ ਪਾਸੇ ਸਾਰੇ, ਮਟਰ ਨੇ ਹਰੇ। ਚਲੋ ਜਿਹੜੀਆਂ ਆਪਣੀਆਂ ਖਾਣ ਵਾਲੀਆਂ ਚੀਜ਼ਾਂ ਨੇ, ਉਹ ਪਰ ਹਲਦੀ ਆ ਗਈ, ਉਹ ਖਾਣ ਪੀਣ ਵਾਲਾ ਸਾਰਾ ਸਮਾਨ ਵਧੀਆ ਆਪਦਾ ਸਰੀ ਜਾਂਦਾ ਵੇਲਾ, ਹਨਾ। ਆਹ ਗੰਢੇ ਗੁੰਡੇ ਲਾਏ ਥੋੜ੍ਹੇ ਜਿਹੇ, ਚੱਲ ਇਹਦੇ ਨਾਲ ਗੋਡੀ ਗਾਡੀ ਪੈ ਗਈ, ਇਹ ਵੀ ਵਧੀਆ ਹੋ ਜਾਣਗੇ। ਤੇ
ਕਨਾਲ ਕੁ ਥਾਂ ਚਾਹੀਦੀ ਹੈ ਹਰ ਕਿਸਾਨ ਵੀਰ ਨੂੰ, ਹਨਾ, ਮਤਲਬ।
ਬਿਲਕੁਲ, ਬਿਲਕੁਲ। ਮੈਂ ਕੱਲ ਪਰਸੋਂ ਮੈਂ ਕੱਲ ਵੀਡੀਓ ਪਾਈ ਸੀ ਨਾ, ਉੱਧਰ ਗਏ ਸਾਂ ਪਿੰਡਾਂ 'ਚ। ਹਾਂ। ਤੇ ਉਹ ਮੈਨੂੰ ਤਾਂ ਬੜਾ ਆਨੰਦ ਆਇਆ, ਮੈਂ ਤਾਂ ਹੀ ਉਹ ਵੀਡੀਓ ਪਾਈ। ਉਹਨਾਂ ਨੇ ਕੋਠੀਆਂ ਦੇ ਅੱਗੇ ਇਹ ਮਤਲਬ ਕਨਾਲ ਕਨਾਲ, 1.5 ਕਨਾਲ 'ਚ ਸਾਰੇ ਫਲਦਾਰ ਬੂਟੇ, ਵਿੱਚ ਸਬਜ਼ੀ ਵੀ, ਵਿੱਚ ਹਰ ਵੰਨਗੀ ਦਾ ਬੂਟਾ ਲਾਇਆ। ਮਤਲਬ ਜਦੋਂ ਸੱਚੇ ਪਾਤਸ਼ਾਹ ਨੇ ਸਾਰਾ ਕੁਝ ਦਿੱਤਾ ਹੈ, ਤੇ ਨਾਲੇ ਹੁਣ ਕਣਕ ਬੀਜ ਕੇ ਪਾਣੀ ਪੂਣੀ ਲਾ ਕੇ ਕਿਸਾਨ ਵਿਹਲਾ ਹੋ ਜਾਂਦਾ। ਇੰਨੇ ਪੱਜ ਨਾਲ ਹੀ ਆਪਾਂ ਖੇਤ ਆ ਜਾਂਦੇ ਆਂ ਵੀ ਆਪਦੀ ਸਬਜ਼ੀ ਤੇ ਗੇੜਾ ਲਾਈਏ, ਹਾਂ। ਨਾਲੇ ਗੋਡਾ ਗਡਾਈ ਹੋ ਜਾਂਦੀ ਹੈ, ਨਾਲੇ ਜਿਹੜਾ ਵਿਹਲਾ ਬੰਦਾ ਉਹਦਾ ਟਾਈਮ ਪਾਸ ਹੋ ਜਾਂਦਾ ਨਾ। ਮਿੱਟੀ ਨਾਲ ਜੁੜਿਆ ਰਹਿੰਦਾ ਬੰਦਾ। ਹੋਰ ਚੜ੍ਹਦੀ ਕਲਾ?
ਹਾਂ, ਚੜ੍ਹਦੀ ਕਲਾ।
ਹਾਂ, ਜਿਉਂਦੇ ਰਹੋ।